ਪੁਰਾਣੇ ਜ਼ਮਾਨੇ ਦੇ ਵਿੱਚ ਦਾਈਆਂ ਹੁੰਦੀਆਂ ਸੀ, ਉਹਨਾਂ ਨੇ ਕੁਝ ਵੀ ਨਹੀਂ ਕਰਨਾ, ਘਰੇ ਹੀ ਬੱਚਾ ਹੋ ਜਾਂਦਾ ਸੀ।
ਹੂੰ ਹਾਂ
ਕੋਈ ਦਵਾਈ ਨਹੀਂ, ਕੋਈ ਬੂਟੀ ਨਹੀਂ। ਅੱਜ ਆਪਾਂ ਕਿੰਨੇ ਪਰੇਸ਼ਾਨ ਹੁੰਨੇ ਆ, ਵਜ੍ਹਾ ਕੀ ਹੈ? ਜਦੋਂ ਕਿਸੇ ਵੀ, ਇਹ ਬਹੁਤ ਵੱਡੀ ਗੱਲ ਕਹਿ ਰਹੇ ਆ, ਕਿਸੇ ਲੇਡੀਜ਼ ਦੇ ਬੱਚਾ ਹੋਣਾ ਹੈ, ਉਸ ਦੇ ਘਰ ਵਾਲੇ ਨੂੰ ਹਸਪੀਟਲ ਤੋਂ ਘੱਟੋ ਘੱਟ ਪੰਜ ਸੱਤ ਕਿਲੋਮੀਟਰ ਦੂਰ
ਦੂਰ ਰਹਿਣਾ ਚਾਹੀਦਾ।
ਦੂਰ ਹੋਣਾ ਚਾਹੀਦਾ ਜਦੋਂ ਕੇਸ ਹੋ ਰਿਹਾ ਹੈ।
ਇੱਥੇ ਤਾਂ ਲੇਡੀ ਇਹ ਕਹਿ ਰਹੀ ਹੈ ਕਿ ਨਹੀਂ ਜੀ, ਹੱਥ ਫੜ ਕੇ ਨਾਲ ਖੜਾ ਹੋਣਾ ਚਾਹੀਦਾ।
ਸੁਣ- ਸੁਣੋ, ਇੱਕ ਉਸ ਲੇਡੀਜ਼ ਨੇ ਘਰੇ ਤਾਲਾ ਨਹੀਂ ਆਪਦੇ ਹੱਥ ਦਾ ਕੋਈ ਲਾ ਕੇ ਜਾਣਾ। ਜਦੋਂ ਜਾਣ ਲੱਗੇ ਹੋ, ਤੁਸੀਂ ਵੱਡਿਆਂ ਦੇ ਨਾਮ ਦੇ ਪੈਸੇ ਚੱਕ ਕੇ ਰੱਖ ਦਿਓ, ਕਿਤੇ ਗੁਰਦੁਆਰੇ ਖਜ਼ਾਨੇ 'ਚ ਪਾ ਦਿਓ, ਜਿੱਥੇ ਮਰਜ਼ੀ, ਕੋਈ ਇਸ਼ੂ ਨਹੀਂ।
ਹੂੰ
ਇੱਕ ਨਾਰੀਅਲ ਜਲ ਪ੍ਰਵਾਹ ਕਰ ਹੱਥ ਲਵਾ ਕੇ ਰੱਖ ਦਿਓ, ਬਾਅਦ 'ਚ ਜਲ ਪ੍ਰਵਾਹ ਕਰ ਦਿਓ। ਅਗਰ ਕਿਸੇ ਲੇਡੀਜ਼ ਦੇ ਗਰਭ ਹੈ, ਮਹੀਨੇ ਦਾ ਪਤਾ ਲੱਗੇ, ਡੇਢ ਮਹੀਨੇ ਦਾ ਪਤਾ ਲੱਗੇ, ਬੱਚਾ ਅਗਰ ਤੰਦਰੁਸਤ ਰੱਖ- ਰੱਖਣਾ ਹੈ, ਉਹ ਕੀ ਕਰਨ, ਇੱਕ ਪਤੀਲਾ ਲੈ ਲੈਣ ਸਟੀਲ ਦਾ, ਉਹਦੇ 'ਚ ਕਿਲੋ ਕੁ ਚਾਵਲ ਪਾ ਲਓ,
ਹੂੰ ਠੀਕ ਹੈ।
ਕਿਲੋ ਕੁ ਚੀਨੀ ਪਾ ਲਓ, ਜੌਆਂ ਦਾ ਪਾਣੀ ਬੋਤਲ 'ਚ ਪਾ ਕੇ ਰੱਖ ਲਓ।
ਹੂੰ
ਜਦੋਂ ਬੱਚਾ ਹੋ ਜੇ, ਉਹ ਚੀਜ਼ਾਂ ਦਾਨ ਦੇ ਦਿਓ, ਜਿਹੜਾ ਜੌਆਂ ਵਾਲਾ ਪਾਣੀ ਹੈ ਜਲ ਪ੍ਰਵਾਹ ਕਰ।
ਹੂੰ ਕਦੋਂ ਰੱਖਣ? ਮਤਲਬ ਜਦੋਂ ਪਤਾ ਲੱਗ ਗਿਆ ਕਿ ਅ,
ਬੱਚਾ ਹੋਣ ਵਾਲਾ। ਗਰਭ ਹੈਗਾ।